ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਤੁਹਾਨੂੰ ਦੋ ਤੋਕੜ ਗੱਭਣ ਮੱਝਾਂ, ਇੱਕ ਬੱਚੇ ਵਾਲੀ ਤੇ ਇੱਕ ਗਾਂ ਤੁਹਾਨੂੰ ਸੂਈ ਦਿਖਾਉਣੀ। ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਬਗੀਚੇ ਭਾਜੀ ਨਾਲ ਕਰਦੇ ਹੁਣ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ, ਠੀਕ ਠਾਕ ਚਾਹੀਦਾ ਜੀ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦੇ ਕਰੀਏ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਕਰੇ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ ਨੌ ਜੀ।
ਠੀਕ ਹੈ ਜੀ।
ਹਾਂਜੀ, ਆ ਝੋਟੀ ਤੋਂ ਕਰ ਲਈਏ।
ਤੇ ਸ਼ੁਰੂਆਤ ਫਿਰ ਆ ਸੂਈ ਝੋਟੀ ਦਾ ਕਰ ਲਈਏ ਆਪਾਂ।
ਹਾਂਜੀ, ਪਹਿਲਾਂ ਨਹੀਂ ਜੀ।
ਠੀਕ ਆ।
ਹਾਂਜੀ, ਇਹਨੂੰ ਭਾਈ ਮਹੀਨਾ ਹੋ ਗਿਆ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਛਾ, ਮਹੀਨਾ ਹੋ ਗਿਆ।
ਹਾਂਜੀ, ਕੱਟਾ ਮਗਰ ਜੀ।
ਅੱਛਾ, ਇਹਦੇ ਮਗਰ ਕੱਟਾ ਹੈ। ਕੱਟਾ ਉਹ ਸਾਹਮਣੇ ਵੱਜਾ ਹੈ, ਤੁਹਾਨੂੰ ਹੁਣੇ ਲਾਗੇ ਤੋਂ ਵੀ ਦਿਖਾ ਦਿਆਂਗੇ।
ਹਾਂਜੀ, ਹਾਂ ਸਾਹਮਣੇ ਵੱਜਾ ਲਾਗੇ ਤੋਂ ਵਿਖਾ ਦਿਓ ਜੀ,
ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣ ਵੀ ਇਹਦੇ।
ਖੋਲ ਕੇ ਵਿਖਾਵਾਂ ਹਰਪ੍ਰੀਤ ਭਾਈ।
ਤੇ ਦੁੱਧ ਕਿੰਨਾ ਜੀ ਵੀਰ ਜੀ ਇਹਦੇ ਕੋਲ
ਦੁੱਧ ਵੀ ਜੀ ਲੀਟਰ ਵਾਲਾ ਅੱਠ ਕਿਲੋ ਹੋਊਗਾ।
ਹੈਗਾ? ਪੱਕਾ ਦੁੱਧ?
ਹਾਂ, ਹੁਣੇ ਜੇ ਆਈ ਆ, ਅੱਠ ਕਿਲੋ ਦੁੱਧ ਹੈਗਾ ਜੀ।
ਠੀਕ ਆ, ਠੀਕ। ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਦਿੰਦੇ ਭਾਜੀ, ਆਉਂ ਤੋਰਦਾ ਛਾਵੇਂ ਆਹੀ ਤੋਂ ਮੋੜ ਦੇ
ਹਾਂਜੀ, ਤੋਰ ਦੋ, ਲੈ ਜਾਓ ਇੱਧਰ ਘੁਮਾ ਕੇ ਲੈ ਜਾਓ ਵੀਰ ਜੀ ਅੰਦਰ।
ਅੰਦਰ ਅੰਦਰ।
ਹਾਂਜੀ, ਬੱਚੇ ਵੱਲ ਥੋੜਾ ਜਿਹਾ ਵੱਧ ਹੁੰਦੀ ਆ। ਬੱਚਾ ਜਿਹੜਾ ਇਹਦਾ ਆ ਜੇ ਕੱਟਾ, ਕੋਈ ਆਪਣੀ ਸਮਝਣਾ ਵੇਖ ਲੈ, ਮਹੀਨੇ ਦਾ ਡੇਢ ਦਾ, ਤੁਹਾਡੇ ਸਾਹਮਣੇ ਹੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਜੈ ਜੀ ਹਰਪ੍ਰੀਤ ਭਾਈ ਕਰੀਏ ਨਾ, ਮੁੱਲ ਇਹਦਾ ਪੈਂਹਠ ਹਜ਼ਾਰ ਜੀ।
ਹਾਂਜੀ, ਜਾਇਜ਼ ਹੀ ਕਰੀਏ ਕਿ। ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ?
ਹਾਂਜੀ, ਰੇਟ ਦੀ ਦੇ ਦਈਏ।
ਤਰੇਹਠ ਹਜ਼ਾਰ ਦੀ।
ਹਾਂਜੀ, ਕਰ ਦੋ ਤੁਸੀਂ ਆਪ ਹੀ ਮਾਨ, ਸੱਠ ਦੀ ਕਰ ਦਈਏ।
ਹੋਰ ਕਰ ਦੋਗੇ ਮੌਕੇ ਤੇ ਮੈਂ? ਕਿੰਨੇ ਦੀ? ਅੱਛਾ, ਪੂਰੇ ਸੱਠ ਦੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੂਗਾ।
ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦੋਗੇ। ਤੇ ਦੁੱਧ ਕਿੰਨਾ ਪੱਕਾ ਦੱਸਿਆ ਜੀ?
ਪੱਕਾ ਲੀਟਰ ਵਾਲਾ ਭਾਵੇਂ ਕੋਈ ਵੀ ਤਿੰਨ ਟਾਈਮ ਚਲੋ ਅੱਠ ਕਿਲੋ ਹੈਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਤੋਕੜ ਗੱਭਣ ਮੈਂ ਤੁਹਾਨੂੰ ਦਿਖਾ ਦਈਏ। ਕਿੰਨੇ ਚਿਰ ਤੇ ਚੈੱਕ ਪਾਸ ਚ ਵੀਰ ਜੀ ਆ?
ਸਾਢੇ ਛੇ ਮਹੀਨਿਆਂ ਦੀ ਵੀਰ ਜੀ, ਚੈੱਕ ਪਾਸ।
ਚੈੱਕ ਪਾਸ ਆ।
ਹਾਂਜੀ,
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਹੁਣ ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ ਜਿਹੜਾ ਇਹਦੇ ਥੱਲੇ ਸੱਤ ਕਿਲੋ, ਉਦੋਂ ਛੇ ਲਾ ਲਓ।
ਅੱਛਾ, ਤੇ
ਹਾਂਜੀ, ਉਹਦਾ ਸੱਤਾਂ ਤੋਂ ਵੀ ਪਲੱਸ ਹੀ ਵੀਰ ਕੇ ਘਰ ਤੇ ਉਦਾਂ ਹੀ ਧਾਰ ਤੇ ਹੀ।
ਮਿਲਦੀ ਕਿੱਦਾਂ ਜੇ? ਠੀਕ ਆ।
ਹੁਣ ਸਾਡੇ ਕੋਲ ਆਣ ਕੇ ਨਹੀਂ ਪਤਾ ਵੀ ਅੱਜ ਕਿੱਦਾਂ ਮਿਲਦੀ ਆ।
ਬਾਕੀ ਇਹ ਆ ਕਿ ਬੋਡੀ ਸਟਰਕਚਰ ਚੰਗਾ ਵਾ, ਸਜਰ ਨੇ ਦੁੱਧ ਚੰਗਾ ਕੱਢਿਆ ਉਹਨੇ।
ਹਾਂਜੀ, ਉੱਥੇ ਧਾਰ ਤੇ ਮਿਲਦੀ। ਦੁੱਧ ਭਾਈ ਪੰਦਰਾਂ ਕਿਲੋ ਤੋਂ ਪਲੱਸ ਹੀ ਚੋਇਆ ਜੀ ਮੈਂ ਨੇ, ਤੀਜਾ ਸੂਆ ਜੀ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਤੋਰ ਦਨੇ ਭਾਈ।
ਲੈ ਜਾ ਕਮਾਂਗੇ। ਬਾਕੀ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਬਾਕੀ ਥਣ ਹਵਾਨੇ ਦੀ ਜਿਹੜੀ ਚੰਗੀ ਆ। ਤੇ ਇਹਦਾ ਮੁੱਲ ਵੀਰ ਜੀ?
ਹਰਪ੍ਰੀਤ ਭਾਜੀ, ਇਹਦਾ ਵੀ ਮੁੱਲ ਪੈਂਹਠ ਹੀ ਹੈ।
ਠੀਕ ਆ।
ਹਾਂਜੀ, ਇਹ ਵੀ ਹਰਪ੍ਰੀਤ ਭਾਜੀ ਉਹਨੇ ਦੀ ਦੇ ਦਈਏ ਸੱਠ ਦੀ।
ਤੇ ਸੱਠ ਦੀ।
ਹਾਂਜੀ, ਬਾਕੀ ਇਹ ਵੀ ਦੁੱਧ ਪੰਦਰਾਂ ਤੋਂ ਪਲੱਸ ਦਿੰਦੀ ਹੁੰਦੀ ਹੈ।
ਬਾਕੀ ਇਹ ਆ ਕਿ ਚੰਗੇ ਕੱਦ ਵਜਨ ਦੀ ਆ।
ਹਾਂਜੀ, ਕੱਦ ਵਜਨ ਦੀ।
ਬਾਕੀ ਨਾਲੇ ਕੋਈ ਵੀਰ ਇੱਥੇ ਆ ਕੇ ਆਪਣੀ ਨਿਗਾਹ ਚੋਂ ਕੱਢ ਕੇ ਖੜੇ, ਵੇਖ ਕੇ ਖੜੇ।
ਇਹ ਆ ਵੀ ਸੱਤਾਂ ਮਹੀਨਿਆਂ ਤੋਂ ਮੰਨ ਲਓ ਦਸ ਕੁ ਦਿਨ ਹੀ ਤੇ ਘੱਟ ਸਾਢੇ ਛੇ ਤੋਂ ਵੈਸੇ ਉੱਤੇ ਆ, ਆਪਾਂ ਸਾਢੇ ਛੇ ਦੀ ਵੈਸੇ ਕਹਿਣ ਡਏ ਆ, ਹੈ ਸਾਢੇ ਛੇ ਤੋਂ ਉੱਪਰ ਆ ਉਹਨਾਂ ਦੀ ਤਰੀਕ ਦੇ ਹਿਸਾਬ ਨਾਲ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ
ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਹਰਪ੍ਰੀਤ ਭਾਜੀ, ਇਹ ਨਾ ਝੋਟੀ ਡੇਢ ਮਹੀਨੇ ਦੀ ਬਣੀ ਆ ਤੇ ਮੈਂ ਡਾਕਟਰ ਨੂੰ ਫੋਨ ਕੀਤਾ ਤੇ ਡਾਕਟਰ ਨਹੀਂ ਜੇ ਆਇਆ, ਤੇ ਬਾਕੀ ਚੈੱਕ ਕਰਾਉਣੀ ਆ।
ਅੱਛਾ। ਅੱਛਾ,
ਬਾਕੀ ਹੁਣ ਚਲੋ ਜੇ ਤੇ ਡਾਕਟਰ ਆ ਗਿਆ ਚੈੱਕ ਕਰਾ ਲਾਂਗੇ, ਨਹੀਂ ਤੇ ਆਪਾਂ ਫੰਡਰਾਂ ਦੇ ਹਿਸਾਬ ਨਾਲ ਕਵਾਂਗੇ। ਦੁੱਧ ਪੰਜ ਕਿਲੋ ਇਹਦੇ ਥੱਲੇ ਹੈਗਾ ਜੀ।
ਠੀਕ ਆ। ਪੰਜ ਕਿੱਲੋ ਹੈਗਾ ਆ।
ਹਾਂਜੀ, ਮਿਲਦੀ ਵੀਰ ਜੀ ਉਸ ਤਰ੍ਹਾਂ ਪਹਾੜੇ ਤੇ ਉੱਥੇ ਮਿਲਦੀ, ਹੁਣ ਪਤਾ ਨਹੀਂ ਸਾਡੇ ਕੋਲ ਕਿੱਦਾਂ ਮਿਲਿਆ।
ਮਿਲਦੀ ਕਿੱਦਾਂ ਏ? ਤੋਰੋ ਹਾਂ ਫਿਰ ਇੱਕ ਵਾਰੀ ਨਾ।
ਇਹ ਵੀ ਤੋਰ
ਬਾਕੀ ਉਤਨਾ ਕੱਦ ਕਾਠ ਇਹਦਾ ਵੀ ਚੰਗਾ ਆ।
ਕੱਦ ਕਾਠ ਦੀ ਬੜੀ ਚੰਗੀ ਹੈ।
ਇਹ ਵੀ ਜਿਹੜਾ ਵਾ ਇਹਨੇ ਵੀ ਦੁੱਧ ਸਜਰ ਨੇ ਚੰਗਾ ਕੱਢਿਆ ਹੋਣਾ। ਬਾਕੀ ਇਹ ਆ ਕਿ ਜਦੋਂ ਤੱਕ ਵੀਡੀਓ ਪੈਣੀ ਆ, ਹੋ ਸਕਦਾ ਉਦੋਂ ਤੱਕ ਚੈੱਕ ਹੋ ਜੇ। ਬਾਕੀ ਕੋਈ ਵੀਰ ਫੋਨ ਲਾ ਕੇ ਕੋਈ ਪੁੱਛ ਲੇ।
ਇਹ ਡਾਕਟਰ ਆ ਗਿਆ ਤਾਂ ਉਹਦਾ ਚੈੱਕ ਕਰਦਾ।
ਇਹ ਡਾਕਟਰ ਸਾਹਿਬ ਜਿਹੜੇ ਆਏ ਨਹੀਂ ਆ ਚੈੱਕ, ਵੀਰ ਜੀ ਨੇ ਕਹਿੰਦੇ ਸੀ ਕਿ ਕਰਾਉਣੀ ਆ ਜੇ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਭਾਜੀ ਆਪਾਂ ਬਿਲਕੁਲ ਉਹ ਉਸੇ ਹਿਸਾਬ ਨਾਲ ਕਰਨਾ ਏ।
ਕਿੰਨਾ?
ਮੁੱਲ ਇਹਦਾ ਹਰਪ੍ਰੀਤ ਭਾਈ ਪੰਜਾਹ ਜੀ, ਅੜਤਾਲੀ ਦੀ ਦੇ ਦਈਏ, ਚਾਲੀ ਦੇ ਅੱਠ ਦੀ ਕਰ ਦੋ ਤੁਸੀਂ ਆਪ ਹੀ ਦੇ ਦਿਓ।
ਅੱਛਾ, ਨਹੀਂ ਹੋਰ ਕਰੀਏ ਮਾਨ, ਪੰਤਾਲੀ ਦੀ ਦੇ ਦਈਏ ਫਿਰ।
ਚਾਲੀ ਪੰਤਾਲੀ ਹਜ਼ਾਰ ਦੀ ਤੇ ਵੈਸੇ ਉਦਾਂ ਹੀ ਆ, ਮੈਂ ਪੰਜਤਾਲੀ ਦੀ ਹਰਪ੍ਰੀਤ ਭਾਈ ਦੇ ਦਿੰਦੇ ਆ।
ਹਾਂਜੀ ਹਾਂਜੀ,
ਇਹ ਵੀ ਮੈਂ ਚੰਗੀ ਹੈ, ਜੇ ਕੋਈ ਵੀਰ ਸਾਂਭ ਲਊ ਨਾ ਤੇ ਮੈਂ ਇਹ ਆ ਵੀ ਬਾਕੀ ਆਪਾਂ ਫੰਡਰਾਂ ਦੇ ਹਿਸਾਬ ਨਾਲ ਦੇਣ ਡਏ ਜੇ ਹੁਣ, ਠੀਕ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਹੈ ਕਿ ਚਲੋ ਨਾਲੇ ਠੀਕ ਆ, ਇਹ ਖਾਲੀ ਵਾਲਾ ਮੁੱਲ ਆ।
ਆਪਾਂ ਖਾਲੀ ਵਾਲਾ ਹੀ ਮੁੱਲ ਕੀਤਾ ਜੀ, ਜੇ ਨਿਕਲ ਵੀ ਆਊ ਕਿਸੇ ਵੀਰ ਨਾਲ ਸੌਦਾ ਜੂ ਉਹਦੀ ਕਿਸਮਤ ਆ, ਆਪਾਂ ਇੰਨੇ ਹੀ ਪੈਸੇ ਲਵਾਂਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਵੱਛੀ ਵੇਖੋ ਭਾਈ ਆ ਵੀ।
ਠੀਕ ਹੈ। ਤੇ ਹੁਣ ਜਰਸੀ ਵੈੜ ਆ ਜਿਹੜੀ।
ਹਾਂਜੀ,
ਬਾਕੀ ਥਣ ਕਾਫੀ ਪਿਆਰਾ ਇਹਦੇ ਕੋਲ, ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਚੰਗਾ ਹੈ।
ਪਰਸੋਂ ਦੀ ਸੂਈ ਹਰਪ੍ਰੀਤ ਭਾਜੀ। ਵੇਖੋ ਵੱਛੀ ਵੀ ਬੜੀ ਟੌਪ ਦੀ, ਨਾੜੂ ਨਾਲ
ਬਾਕੀ ਤਾਜੀ ਵੱਛੀ ਆ, ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਹੈ ਜਿਹੜਾ ਜੀ।
ਹੈ ਵੀ ਹਰਪ੍ਰੀਤ ਭਾਈ, ਇਹ ਦੰਦਾਂ 'ਚ ਹੋਣੀ ਵੇਖੀ ਆ ਭਲਾ।
ਠੀਕ ਹੈ।
ਸੂਆ ਪਹਿਲਾਂ ਹੀ?
ਪਹਿਲਾ ਹੀ ਸੂਆ ਜੀ ਤੇ ਮੇਰੇ ਹਿਸਾਬ ਨਾਲ ਹੁਣ ਇਹ ਦੰਦਾ ਜੀ, ਮੈਨੂੰ ਏਦਾਂ ਹੀ ਵੇਖ
ਠੀਕ, ਚੈੱਕ ਨਹੀਂ ਕੀਤੇ ਦੰਦ ਤੁਸੀਂ?
ਮੈਂ ਨਹੀਂ ਜੀ ਕੀਤੇ, ਇੱਕ ਵੇਖ ਲੈਂਦਾ।
ਦੰਦ ਵੀ ਜੀ ਨੇ ਕਹਿੰਦੇ ਕਿ ਚੈੱਕ ਤੇ ਕੀਤੇ ਨਹੀਂ ਆ, ਕਰੀ ਵੇਖ ਕੇ ਤੁਹਾਨੂੰ ਦੱਸਦੇ ਨੇ। ਆਹ ਦੇਖ ਸਕਦੇ ਜੀ, ਦੋ ਦੰਦ ਆ ਜਿਹੜੀ ਇਹ ਹਜੇ ਹੋਣ ਹੀ ਦਈ ਆ ਦੋ ਦੰਦ ਪੂਰੀ।
ਹਾਂਜੀ ਹਾਂਜੀ,
ਠੀਕ ਹੈ ਜੀ,
ਦੋਂਦੀ ਆ ਤੇ ਬੌਲਾ ਵੀ ਪਰਸੋਂ ਦੀ ਸੂਈ ਆ ਹਰਪ੍ਰੀਤ ਭਾਜੀ, ਇਹ ਆ ਵੀ ਹਜੇ ਲੱਥੀ ਆ ਆਣ ਕੇ ਹੁਣੇ।
ਠੀਕ ਆ। ਅਜੇ ਭਲਾ ਵੀ ਹਵਾਨੇ ਤੇ ਹੈਗੀਆਂ।
ਹਾਂਜੀ,
ਮੂੰਹ ਜਿਹੜੀ ਦੋ ਦੰਦ ਨੇ।
ਇਹ ਲੱਪਾ ਲੁੱਪਾ ਲਾਇਆ ਵੱਛੀ ਨੇ।
ਹਾਂ, ਦੇਖ ਸਕਦੇ ਹਵਾਨੇ ਇਹਦੇ ਲਾਗੇ ਤੋਂ ਚੰਗੀ ਵੈੜ ਤਿਆਰ ਹੋਈ।
ਬਾਕੀ ਕੋਈ ਨਿਆਣਾ ਨਹੀਂ ਹਰਪ੍ਰੀਤ ਭਾਈ, ਠੰਡੀ ਸੀਲ ਬੜੀ ਆ।
ਠੀਕ ਆ।
ਹਾਂਜੀ, ਦਸਾਂ ਤੋਂ ਪਲੱਸ ਹੀ ਆ ਭਾਜੀ।
ਤੇ ਕਿੰਨਾ ਕੁ ਬੋਲਾ ਜਿਹਦੇ ਕੋ ਕਿੰਨਾ ਕੁ ਚਵਾਈ ਜਾਊਗੀ
ਦੁੱਧ ਪੰਦਰਾਂ ਸੋਲਾਂ ਕਿਲੋ ਵੱਛੀ ਆਰਾਮ ਨਾਲ ਦੇਈ ਜਾਊਗੀ।
ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਈ ਇਹਦਾ ਪੰਤਾਲੀ ਜੇ ਤੇ ਬਤਾਲੀ ਦੀ ਦੇ ਦਈਏ।
ਅੱਛਾ, ਬਤਾਲੀ ਹਜ਼ਾਰ ਦੀ। ਵਿੱਚ ਹੋਰ ਕਰਨਾ ਮਾਨਤਾਨ
ਹਾਂਜੀ, ਤੁਸੀਂ ਜਿੰਨੇ ਦੀ ਤੁਹਾਨੂੰ ਯਾਦ ਦੀ ਉਹਨੇ ਦੀ ਕਰ ਦਿਓ, ਤੁਸੀਂ ਆਪ ਹੀ ਕਰ ਦਿਓ।
ਜੇ ਅੱਜ ਹੀ ਕਰ ਦਈਏ ਫਿਰ ਚਾਲੀ ਦੀ ਦੇ ਦਈਏ ਫਿਰ।
ਚਾਲੀ ਦੀ ਵੱਛੀ, ਪਰ ਜਿਹੜਾ ਕੋਈ ਵੀਰ ਲੈ ਜੂ ਨਾ ਸਾਂਭ ਲੂ, ਵੱਛੀ ਯਾਦ ਕਰੂਗਾ।
ਅੱਛਾ,
ਜੇ ਉਮਰ ਬੜੀ ਥੋੜੀ ਹੈ ਭਾਜੀ ਇਹਦੀ।
ਠੀਕ ਹੈ ਜੀ।
ਬਾਕੀ ਥਣ ਥੁਣ ਵੀ ਵੇਖੋ ਕਿੰਨਾ ਪਿਆਰਾ ਲੱਗਾ ਵੱਛੀ ਨੂੰ, ਥਣ ਭਾਂਡਾ ਵੇਖੋ ਵੱਛੀ ਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਸੂਈ ਜੀ ਰਾਤ ਦੀ।
ਠੀਕ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਬਾਕੀ ਇਹੋ ਹੀ ਆ ਵੀਰ ਜੀ, ਜਿਹੜਾ ਸੂਆ ਡੰਗਰ ਆ, ਆਪਣੀ ਆਣ ਕੇ ਤੇ ਤਸੱਲੀ ਕਰੋ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਤੇ ਵੇਖ ਚਾਖ ਕੇ ਖੜੋ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ।
ਵੇਖ ਚਾ ਕੇ ਖੜੋ, ਆਪਣੀ ਤਸੱਲੀ ਕਰਕੇ ਖੜੋ। ਕੋਈ ਸਾਡੀਆਂ ਤੇ ਨਹੀਂ ਤੇ ਇੱਥੇ ਵੱਜੀਆਂ ਹੀ ਆ, ਤੇ ਜਦੋਂ ਡੰਗਰ ਵਿਕਿਆ ਵਾਪਸ ਮੁੜਦਾ ਫਿਰ ਉਹ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ, ਬਾਕੀ ਇਹ ਆ ਕਿ ਪਹਿਲਾਂ ਹੀ ਇੱਥੇ ਆਪਣੀ ਚੰਗੀ ਤਰ੍ਹਾਂ ਚ।
ਤੇ ਪਹਿਲਾਂ ਹੀ ਆਪਣੀ ਤਸੱਲੀ ਵੀਰ ਭਰਾ ਆਣ ਕੇ ਕਰਕੇ ਖੜੋ ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਠੀਕ ਆ ਹਰਪ੍ਰੀਤ ਭਾਈ।
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।